ਲਾਈਵ ਦੇ ਵਿੱਚ ਇਸ ਵਕਤ ਤੱਕ ਦੀਆਂ ਦਸ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਆ ਰਹੀਆਂ ਵੋਟਾਂ ਦੇ ਲਈ ਆਪਣੇ ਮੁੱਖ ਮੰਤਰੀ ਚਿਹਰੇ ਦਾ ਐਲਾਨ ਕਰ ਦਿੱਤਾ ਹੈ। ਕਿਹਦਾ ਐਲਾਨ ਕੀਤਾ ਹੈ, ਕਿੱਥੇ ਕੀਤਾ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਤੇ ਦੂਜੀ ਵੱਡੀ ਖਬਰ ਹੈ, ਮੁੱਖ ਮੰਤਰੀ Bhangwant Mann ਅੱਜ ਅਮਿਤ ਸ਼ਾਹ ਦੇ ਕੋਲ ਚਲੇ ਗਏ ਨੇ। ਕੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਅੱਗੇ ਪੂਰੀ ਤਰ੍ਹਾਂ ਜਾਣਕਾਰੀ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਸੁਖਬੀਰ ਬਾਦਲ ਦੇ ਬਾਰੇ ਅਦਾਲਤ ਦਾ ਅੱਜ ਇੱਕ ਵੱਡਾ ਫੈਸਲਾ ਆ ਗਿਆ ਹੈ। ਫੈਸਲੇ ਦੇ ਵਿੱਚ ਕੀ ਕੀਤਾ ਗਿਆ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਔਰ ਅਗਲੀ ਵੱਡੀ ਖਬਰ, ਦੋ ਵੱਡੇ ਹਾਦਸੇ ਪੰਜਾਬ ਦੇ ਵਿੱਚ ਵਾਪਰੇ ਨੇ, ਦੋਵੇਂ ਹਾਦਸਿਆਂ ਦੀ ਵੱਡੀ ਚਰਚਾ ਹੈ, ਕਿੱਥੇ ਤੇ ਕਿਵੇਂ, ਉਹ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕੋ ਘਰ ਦੇ ਸੱਤਵੇਂ ਮੈਂਬਰ ਦੀ ਚਿੱਟੇ ਦੇ ਨਾਲ ਮੌਤ ਹੋਈ ਹੈ। ਕਿੱਥੇ ਹੋਈ ਹੈ, ਕਿਵੇਂ ਹੋਈ ਹੈ, ਸੱਤ ਮੈਂਬਰ ਇੱਕੋ ਪਰਿਵਾਰ ਦੇ ਚਿੱਟੇ ਨਾਲ ਕਿਵੇਂ ਮਰੇ ਨੇ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਇਸ ਖਬਰ ਦੀ ਵੀ ਦੇਣੀ ਹੈ। ਔਰ ਅਗਲੀ ਖਬਰ ਹੈ, ਇੱਕ ਛੋਟੀ ਬੱਚੀ ਦੇ ਨਾਲ ਦਰਿੰਦਗੀ ਕਰਨ ਵਾਲੇ, ਰੇਪ ਕਰਨ ਵਾਲੇ ਮੁਲਜ਼ਮ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਦਿੱਤੀ ਹੈ। ਕਿੱਥੇ, ਕਿਵੇਂ ਤੇ ਕੀ ਘਟਨਾ ਹੈ, ਇਹ ਵੀ ਤੁਹਾਨੂੰ ਅੱਗੇ ਆਪਾਂ ਪੂਰੀ ਜਾਣਕਾਰੀ ਦਿੰਨੇ ਆ। ਔਰ ਹੁਣ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ ਤੇ ਆਖਰੀ ਖਬਰ, ਪੰਜਾਬ ਦੇ ਵਿੱਚ ਅੱਜ ਦੋ ਪੁਲਿਸ ਐਨਕਾਊਂਟਰ ਹੋਏ ਨੇ। ਕਿੱਥੇ ਹੋਏ ਨੇ, ਉਹਨਾਂ ਐਨਕਾਊਂਟਰਾਂ ਦੇ ਵਿੱਚ ਕੀ ਕੀਤਾ ਗਿਆ? ਪਹਿਲੀ ਖਬਰ ਹੈ, ਆਮ ਆਦਮੀ ਪਾਰਟੀ ਨੇ ਆਪਣੇ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਕਰ ਦਿੱਤਾ ਹੈ। ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਕਿਸ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਚੋਣਾਂ ਲੜੇਗੀ, ਇਹਦੇ ਸੰਬੰਧੀ ਆਮ ਆਦਮੀ ਪਾਰਟੀ ਦਾ ਬਿਆਨ ਸ਼ਰੇਆਮ ਆ ਚੁੱਕਾ ਹੋਇਆ। ਕਿੱਥੇ ਆਇਆ? ਪਿਛਲੇ ਦਿਨੀ ਮਾਘੀ ਦਾ ਮੇਲਾ ਹੋਇਆ, ਉੱਥੇ ਆਮ ਆਦਮੀ ਪਾਰਟੀ ਨੇ ਰੈਲੀ ਕੀਤੀ ਦੂਜਿਆਂ ਵਾਂਗ, ਔਰ ਉੱਥੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਖੁਦ ਇਹ ਐਲਾਨ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਮੁੱਖ ਮੰਤਰੀ Bhangwant Mann ਨੂੰ ਹੀ ਆਪਣਾ ਮੁੱਖ ਮੰਤਰੀ ਦਾ ਚਿਹਰਾ ਬਣਾਵੇਗੀ, ਕਿਉਂਕਿ ਮਨੀਸ਼ ਸਿਸੋਦੀਆ ਜਿਹੜੇ ਕਿ ਪੰਜਾਬ ਦੇ ਇੰਚਾਰਜ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇਹ ਕਿਹਾ ਕਿ Bhangwant Mann ਸਰਕਾਰ ਤੋਂ ਲੋਕ ਬਹੁਤ ਖੁਸ਼ ਨੇ, ਕੇਜਰੀਵਾਲ ਤੇ Bhangwant Mann ਦੀ ਅਗਵਾਈ ਦੇ ਵਿੱਚ ਲੋਕ ਖੁਸ਼ ਨੇ ਤੇ Bhangwant Mann ਦੀ ਅਗਵਾਈ ਦੇ ਵਿੱਚ ਹੀ ਅਗਲੀ ਸਰਕਾਰ ਵੀ ਬਣੇਗੀ। ਇਹ ਤਾਂ ਨਹੀਂ ਪਤਾ ਵੀ ਲੋਕ ਅਗਲੀ ਵਾਰ ਇਹਨਾਂ ਦੀ ਸਰਕਾਰ ਬਣਾਉਣਗੇ ਕਿ ਨਹੀਂ ਬਣਾਉਣਗੇ, ਕਿਤੇ ਐਂ ਵੀ ਨਾ ਹੋ ਜਾਏ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਪਰ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਨੇ Bhangwant Mann ਨੂੰ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਕਰ ਦਿੱਤਾ ਹੈ। ਦੂਜੀਆਂ ਪਾਰਟੀਆਂ ਨੇ ਅਜੇ ਕੋਈ ਨਹੀਂ ਕੀਤਾ। ਕੱਲ ਬੀਜੇਪੀ ਦੇ ਵਿੱਚ ਚਾਰ ਵੱਡੇ ਪੰਜਾਬ ਦੇ ਆਗੂ ਜਿਹੜੇ ਉਹ ਗਏ ਨੇ। ਬੀਜੇਪੀ ਲਗਾਤਾਰ ਦੂਜੀਆਂ ਪਾਰਟੀਆਂ ਤੋਂ ਬੰਦੇ ਖਿੱਚਣ ਲੱਗੀ ਹੋਈ ਆ। ਕੱਲ ਜਗਮੀਤ ਬਰਾੜ ਔਰ ਜਿਹੜੇ Bhangwant Mann ਦੇ ਸੱਜੀ ਬਾਂਹ ਵਰਗੇ ਸਾਥੀ ਸੀਗੇ ਓਂਕਾਰ ਸਿੰਘ ਸਿੱਧੂ, ਓਐਸਡੀ ਰਹੇ Bhangwant Mann ਦੇ, ਉਹ ਵੀ ਬੀਜੇਪੀ ਚ ਗਏ। ਔਰ ਜਿਹੜੇ ਜਗਮੀਤ ਬਰਾੜ ਦੇ ਭਰਾ ਰਿਪਜੀਤ ਸਿੰਘ ਬਰਾੜ, ਉਹ ਵੀ ਗਏ। ਔਰ ਤੀਜੇ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਸੀ ਚਰਨਜੀਤ ਬਰਾੜ, ਉਹ ਵੀ ਬੀਜੇਪੀ ਚ ਚਲੇ ਗਏ ਨੇ।
ਹੁਣ ਇਸ ਤੋਂ ਅੱਗੇ ਅਗਲੀ ਖਬਰ, ਪੰਜਾਬ ਦੇ ਵਿੱਚ ਅੱਜ ਦੋ ਪੁਲਿਸ ਐਨਕਾਊਂਟਰ ਹੋਏ ਨੇ। ਇੱਕ ਐਨਕਾਊਂਟਰ ਦੇ ਵਿੱਚ ਅੱਜ ਇੱਕ ਵਿਅਕਤੀ ਨੂੰ ਪੁਲਿਸ ਦੀ ਗੋਲੀ ਦੇ ਨਾਲ ਮਾਰ ਦਿੱਤਾ ਗਿਆ। ਇਹ ਘਟਨਾ ਵਾਪਰੀ ਹੈ ਮੋਹਾਲੀ ਦੇ ਨੇੜੇ ਖਰੜ ਦੇ ਕੋਲ। ਖਰੜ ਦੇ ਵਿੱਚ ਜਿਹੜਾ ਪਿਛਲੇ ਦਿਨੀ ਮੋਹਾਲੀ ਦੇ ਸੋਹਾਣਾ ਸਾਹਿਬ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਦੇ ਵਿੱਚ ਕਬੱਡੀ ਖਿਡਾਰੀ ਜਿਹੜਾ ਰਾਣਾ ਬਲਾਚੌਰੀ ਹੈ, ਉਸ ਨੂੰ ਕਤਲ ਕੀਤਾ ਗਿਆ ਸੀ। ਤਾਂ ਉਸ ਦੇ ਜਿਹੜੇ ਮੇਨ ਸ਼ੂਟਰ ਸੀਗਾ, ਉਹ ਮੇਨ ਸ਼ੂਟਰ ਨੂੰ ਅੱਜ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ। ਪੁਲਿਸ ਨੇ ਕਿਹਾ ਕਿ ਜਦੋਂ ਉਹਨੂੰ ਅਸੀਂ ਲੈ ਕੇ ਜਾ ਰਹੇ ਸੀ ਤਾਂ ਉਹਨੇ ਪੁਲਿਸ ਦੇ ਉੱਪਰ ਹਮਲਾ ਕਰ ਦਿੱਤਾ ਤੇ ਪੁਲਿਸ ਤੇ ਹਮਲਾ ਕਰਨ ਤੋਂ ਬਾਅਦ ਉਹਦੇ ਨਾਲ ਜਿਹੜੀ ਮੁੱਠਭੇੜ ਹੋਈ ਹੈ, ਉਹਦੇ ਵਿੱਚ ਉਹਦੀ ਮੌਤ ਹੋ ਗਈ ਹੈ। ਹੁਣ ਇੱਕ ਦੂਜਾ ਐਨਕਾਊਂਟਰ ਵੀ ਅੱਜ ਪੰਜਾਬ ਦੇ ਵਿੱਚ ਹੋਇਆ, ਉਹ ਹੋਇਆ Bathinda ਏ। Bathinda ਏ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਕਿ ਇੱਕ ਵਿਅਕਤੀ ਦਾ ਐਨਕਾਊਂਟਰ ਕੀਤਾ ਗਿਆ। Bathinda ਏ ਦੇ ਵਿੱਚ ਪੁਲਿਸ ਨੇ ਇਹ ਕਿਹਾ ਕਿ ਜਿਹੜਾ ਵਿਅਕਤੀ ਹੈ ਉਹ ਫਿਰੌਤੀ ਮੰਗਣ ਦਾ ਦੋਸ਼ੀ ਸੀ, ਗੁਰਸੇਵਕ ਸਿੰਘ, ਤੇ ਪੁਲਿਸ ਕਹਿੰਦੀ ਹੈ ਕਿ ਅੱਜ ਉਹਦੇ ਨਾਲ ਮੁਕਾਬਲਾ ਹੋਇਆ ਤੇ ਉਹਦੀ ਲੱਤ ਦੇ ਵਿੱਚ ਵੀ ਗੋਲੀ ਵੱਜੀ ਹੈ। ਹੁਣ ਇਸ ਤੋਂ ਬਾਅਦ ਅਗਲੀ ਖਬਰ ਤੇ ਵਧਦੇ ਹਾਂ। ਅਗਲੀ ਖਬਰ, ਮੁੱਖ ਮੰਤਰੀ Bhangwant Mann ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਜਾ ਕੇ ਮਿਲੇ ਨੇ। ਕਾਫੀ ਸਾਰੀਆਂ ਗੱਲਾਂ ਮੁੱਖ ਮੰਤਰੀ Bhangwant Mann ਤੇ ਅਮਿਤ ਸ਼ਾਹ ਦੇ ਵਿਚਾਲੇ ਹੋਈਆਂ ਨੇ ਔਰ ਮੁੱਖ ਮੰਤਰੀ Bhangwant Mann ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆ ਕੇ ਜੋ ਦੱਸਿਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਤਾਂ ਮੁੱਦਾ ਸੀਗਾ ਕਿ ਜਿਹੜੀਆਂ ਸਾਡੇ ਸਰਹੱਦੀ ਇਲਾਕਿਆਂ ਦੀਆਂ ਜ਼ਮੀਨਾਂ ਹੈ, ਬਾਰਡਰ ਤਾਰ ਤੋਂ ਪਿੱਛੇ ਤਾਰਾਂ ਲੱਗੀਆਂ ਹੋਈਆਂ ਤੇ ਕਾਫੀ ਸਾਰੇ ਕਿਸਾਨ ਆ ਜਿਹੜੇ ਉਹਨਾਂ ਨੂੰ ਉਹ ਤਾਰਾਂ ਪਾਰ ਕਰਕੇ ਆਪਣੀ ਜ਼ਮੀਨ ਤੱਕ ਜਾਣਾ ਪੈਂਦਾ, ਜਿਹਦੇ ਨਾਲ ਕਿ ਬਹੁਤ ਸਾਰਾ ਉਹਨਾਂ ਦੇ ਸਮੇਂ ਦਾ ਤੇ ਖੱਜਲ ਖੁਆਰੀ ਉਹਨਾਂ ਨੂੰ ਹੋਣੀ ਪੈਂਦੀ ਹੈ। ਇਸ ਕਰਕੇ ਮੁੱਖ ਮੰਤਰੀ Bhangwant Mann ਨੇ ਕਿਹਾ ਕਿ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮਿਲ ਕੇ ਤੇ ਮੈਂ ਇਹ ਮੰਗ ਕੀਤੀ ਹੈ ਵੀ ਇਹ ਮਸਲਾ ਹੱਲ ਕੀਤਾ ਜਾਵੇ। ਦੂਜਾ, ਮੁੱਖ ਮੰਤਰੀ Bhangwant Mann ਨੇ ਕਿਹਾ ਕਿ ਮੈਂ ਜਿਹੜਾ ਬੀਜ ਸੋਧ ਕਾਨੂੰਨ ਲੈ ਕੇ ਕੇਂਦਰ ਸਰਕਾਰ ਆ ਰਹੀ ਹੈ, ਉਹਦੇ ਤੇ ਮੰਗ ਕੀਤੀ ਹੈ ਕਿ ਉਹ ਬਿੱਲ ਕਾਨੂੰਨ ਨਾ ਬਣਾਇਆ ਜਾਵੇ, ਉਹਨੂੰ ਰੋਕਿਆ ਜਾਵੇ। ਹੁਣ ਮੁੱਖ ਮੰਤਰੀ Bhangwant Mann ਨੇ ਇਹ ਜਿਹੜੀ ਜਾਣਕਾਰੀ ਦਿੱਤੀ ਹੈ, ਤੁਸੀਂ ਇਹਦੇ ਤੇ ਕੀ ਕਹੋਗੇ, ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮੁੱਦੇ ਤੇ ਜ਼ਰੂਰ ਲਿਖਿਓ। ਹੁਣ ਆਪਾਂ ਅਗਲੀ ਖਬਰ ਤੇ ਆਉਣੇ ਆ। ਅਗਲੀ ਖਬਰ ਸੁਖਬੀਰ ਬਾਦਲ ਬਾਰੇ ਹੈ। ਸੁਖਬੀਰ ਬਾਦਲ ਦੇ ਉੱਪਰ ਅੱਜ ਇੱਕ ਵੱਡਾ ਫੈਸਲਾ ਅਦਾਲਤ ਨੇ ਦਿੱਤਾ ਹੈ। ਮੋਹਾਲੀ ਦੀ ਅਦਾਲਤ ਨੇ ਅੱਜ ਸੁਖਬੀਰ ਬਾਦਲ ਨੂੰ ਇੱਕ ਮਾਨਹਾਨੀ ਦੇ ਮੁਕੱਦਮੇ ਦੇ ਵਿੱਚ ਜ਼ਮਾਨਤ ਦੇ ਦਿੱਤੀ ਹੈ। ਮੁਕੱਦਮਾ ਦੋ ਹਜ਼ਾਰ ਸਤਾਰਾਂ ਦਾ ਹੈ। ਸੁਖਬੀਰ ਬਾਦਲ ਉਸ ਤੋਂ ਬਾਅਦ ਅਦਾਲਤ ਨਹੀਂ ਪਹੁੰਚੇ ਸੀ।
ਅਦਾਲਤ ਲਗਾਤਾਰ ਉਹਨਾਂ ਨੂੰ ਤਲਬ ਕਰ ਰਹੀ ਸੀ। ਪਿਛਲੇ ਦਿਨੀ ਖਬਰ ਆਈ ਸੀ ਕਿ ਅਦਾਲਤ ਨੇ ਉਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਨੇ ਤੇ ਇਹ ਵੀ ਕੁਝ ਚੈਨਲਾਂ ਨੇ ਕਿਹਾ ਸੀ ਕਿ ਹੁਣ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਵੀ ਕਰਕੇ ਉਹਨੂੰ ਅਦਾਲਤ 'ਚ ਪੇਸ਼ ਕੀਤਾ ਜਾ ਸਕਦਾ ਹੈ, ਪਰ ਅਦਾਲਤ ਨੇ ਅੱਜ ਸੁਖਬੀਰ ਬਾਦਲ ਨੂੰ ਜ਼ਮਾਨਤ ਦੇ ਦਿੱਤੀ ਹੈ। ਰੈਗੂਲਰ ਜ਼ਮਾਨਤ ਸੁਖਬੀਰ ਬਾਦਲ ਨੂੰ ਅੱਜ ਅਦਾਲਤ ਨੇ ਦੇ ਦਿੱਤੀ ਹੈ। ਇਸ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਹੈ, ਇੱਕ ਛੋਟੀ ਬੱਚੀ ਦੇ ਨਾਲ ਬਲਾਤਕਾਰ ਕਰਨ ਵਾਲੇ ਦੋਸ਼ੀ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਸੁਣਾਈ ਹੈ। ਇਹ ਘਟਨਾ ਆਪਣੇ ਭਾਰਤ ਦੇ ਗੁਜਰਾਤ ਦੇ ਰਾਏਕੋਟ ਤੋਂ ਹੈ। ਰਾਏਕੋਟ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਇੱਕ ਵਿਅਕਤੀ ਨੇ ਦਰਿੰਦਗੀ ਕੀਤੀ ਸੀ ਤੇ ਫਿਰ ਉਸ ਦੇ ਗੁਪਤ ਅੰਗ ਦੇ ਵਿੱਚ ਰਾੜ ਤੱਕ ਤੁੰਨ ਦਿੱਤੀ ਸੀ। ਉਸ ਤੋਂ ਬਾਅਦ ਉਹ ਵਿਅਕਤੀ ਗ੍ਰਿਫਤਾਰ ਹੋਇਆ ਔਰ ਤਰਤਾਲੀ ਦਿਨਾਂ ਦੇ ਵਿੱਚ ਹੀ ਕੇਸ ਦਾ ਨਿਪਟਾਰਾ ਕਰਦਿਆਂ ਅਦਾਲਤ ਨੇ ਉਸ ਉਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ। ਇਸ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਭਾਰਤ ਦੇ ਵਿੱਚ ਲਗਾਤਾਰ ਇਹ ਜਿਹੜੀਆਂ ਬਲਾਤਕਾਰਾਂ ਦੀਆਂ, ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਗਲਤ ਘਟਨਾਵਾਂ ਹੋ ਰਹੀਆਂ ਨੇ, ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ? ਇਹ ਕਿਵੇਂ ਰੁਕ ਸਕਦੀਆਂ ਨੇ? ਇਹ ਇੰਨੀਆਂ ਜ਼ਿਆਦਾ ਹੋ ਕਿਉਂ ਰਹੀਆਂ ਨੇ? ਇਹਦਾ ਕਾਰਨ ਕੀ ਆ? ਮੈਂ ਤਾਂ ਕਹੂੰਗਾ ਕਿ ਸਾਡੇ ਮਰਦ ਪ੍ਰਧਾਨ ਸਮਾਜ ਦੀ ਜਿਹੜੀ ਜਗੀਰੂ ਮਾਨਸਿਕਤਾ ਹੈ, ਜਿਹੜੀ ਪਛਾਖੜੀ ਮਾਨਸਿਕਤਾ ਹੈ, ਜਿਹੜੀ ਔਰਤ ਨੂੰ ਇੱਕ ਇਨਸਾਨ ਵਜੋਂ ਕਦੇ ਦੇਖਦੀ ਨਹੀਂ, ਔਰਤ ਨੂੰ ਹਰ ਟਾਈਮ ਸਿਰਫ ਇੱਕ ਭੋਗਣ ਵਾਲੀ ਵਸਤੂ ਵਜੋਂ ਵੇਖਿਆ ਜਾਂਦਾ ਹੈ। ਔਰਤ ਨੂੰ ਪਿਆਰ ਚਾਹੀਦਾ, ਸਤਿਕਾਰ ਚਾਹੀਦਾ, ਅਪਣੱਤ ਚਾਹੀਦਾ। ਔਰਤ ਵੀ ਇੱਕ ਇਨਸਾਨ ਆ। ਇਸ ਨਜ਼ਰੀਏ ਨਾਲ ਤਾਂ ਔਰਤ ਨੂੰ ਵੇਖਿਆ ਹੀ ਨਹੀਂ ਜਾਂਦਾ। ਤਾਂ ਇਹ ਜਿਹੜੀਆਂ ਕਾਰਨ ਨੇ, ਇਹ ਵੀ ਬਲਾਤਕਾਰਾਂ ਦੇ ਵੱਡੇ ਕਾਰਨ ਨੇ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਅੱਜ ਦੋ ਬਹੁਤ ਦਰਦਨਾਕ ਹਾਦਸੇ ਹੋਏ ਨੇ। ਇੱਕ ਹਾਦਸਾ ਗੁਰਦਾਸਪੁਰ ਦੇ ਟਾਂਡਾ ਦੇ ਵਿੱਚ ਹੋਇਆ, ਜਿੱਥੇ ਇੱਕ ਅਧਿਆਪਕਾਂ ਨਾਲ ਭਰੀ ਜਿਹੜੀ ਬੱਸ ਸੀ ਉਹ ਜਾ ਰਹੀ ਸੀਗੀ, ਉਹ ਡਿਊਟੀ ਤੇ ਜਾ ਰਹੇ ਸੀ ਅਧਿਆਪਕ, ਉਹਦਾ ਧੁੰਦ ਕਾਰਨ ਐਕਸੀਡੈਂਟ ਹੋ ਗਿਆ ਤੇ ਕਈ ਸਾਰੇ ਟੀਚਰਾਂ ਦਾ ਵੱਡਾ ਨੁਕਸਾਨ ਹੋਇਆ। ਦੱਸਿਆ ਵੀ ਜਾ ਰਿਹਾ ਕਿ ਇੱਕ ਲੇਡੀ ਅਧਿਆਪਕ ਦੀਆਂ ਦੋਨੇ ਲੱਤਾਂ ਜਿਹੜੀਆਂ ਨੇ ਉਹ ਕੁਚਲੀਆਂ ਗਈਆਂ ਨੇ। ਦੂਜੇ ਪਾਸੇ ਹਾਦਸਾ ਹੋਇਆ ਸੰਗਰੂਰ ਦੇ ਸੋਲਰ ਘਰਾਟਾ ਦੇ ਕੋਲੇ। ਇੱਕ ਜਿਹੜੀ ਪੁਲਿਸ ਵਾਲੀ ਕੁੜੀ ਸੀ ਉਹ ਆਪਣੀ ਮਾਂ ਨੂੰ ਕਾਰ ਦੇ ਵਿੱਚ ਲੈ ਕੇ ਜਾ ਰਹੀ ਸੀ ਤੇ ਨਹਿਰ ਦੀ ਪਟੜੀ ਪਟੜੀ ਤੇ ਬਣੀ ਜਿਹੜੀ ਸੜਕ ਸੀ ਉਹਦੇ ਉੱਪਰ ਉਹ ਜਾ ਰਹੇ ਸੀਗੇ, ਤਾਂ ਕਾਰ ਅਚਾਨਕ ਧੁੰਦ ਕਾਰਨ ਦਰਖਤ 'ਚ ਵੱਜਦੀ ਹੈ, ਉਹ ਦੋਨੋਂ ਬੇਹੋਸ਼ ਹੋ ਜਾਂਦੀਆਂ ਨੇ ਤੇ ਕਾਰ ਨੂੰ ਅੱਗ ਲੱਗ ਜਾਂਦੀ ਹੈ ਤੇ ਉਹ ਮਾਵਾਂ ਧੀਆਂ ਜਿੰਦਾ ਹੀ ਕਾਰ ਦੇ ਵਿੱਚ ਸੜ ਗਈਆਂ ਨੇ। ਬਹੁਤ ਹੀ ਮੰਦਭਾਗੀ ਤੇ ਦਰਦਨਾਕ ਖਬਰ ਹੈ। ਇੱਕ ਮੇਰੀ ਬੇਨਤੀ ਹੈ ਭਰਾਓ, ਧੁੰਦ ਦੇ ਟਾਈਮ ਹੈ, ਜਿੱਥੇ ਆਪਾਂ ਡੇ ਮਤਲਬ ਜਿਹੜਾ ਬੰਦਾ ਸੌ ਦੀ ਸਪੀਡ ਤੇ ਜਾਂਦਾ ਸੀ ਉਹਨੂੰ ਆਪਣੀ ਸਪੀਡ ਅੱਧੀ ਕਰ ਲੈਣੀ ਚਾਹੀਦੀ ਹੈ ਜੇ ਧੁੰਦ ਆ। ਜੇ ਧੁੰਦ ਨਹੀਂ, ਜੇ ਸੜਕ ਸਾਫ਼ ਹੈ, ਫਿਰ ਤੁਸੀਂ ਆਪਣੀ ਨਾਰਮਲ ਸਪੀਡ ਤੇ ਚੱਲ ਸਕਦੇ ਹੋ। ਪਰ ਜੇਕਰ ਧੁੰਦ ਆ ਫਿਰ ਕਾਹਲੀ ਨਹੀਂ ਕਰਨੀ ਚਾਹੀਦੀ। ਫਿਰ ਚਾਹੇ ਕਿਤੋਂ ਛੁੱਟੀ ਹੋ ਜੇ, ਕੰਮ ਲੇਟ ਹੋ ਜੇ, ਜਿੱਥੇ ਆਪਾਂ ਘੰਟੇ 'ਚ ਜਾਣਾ ਉੱਥੇ ਡੇਢ ਘੰਟੇ 'ਚ ਪਹੁੰਚ ਜਾਂਗੇ, ਜਿੱਥੇ ਆਪਾਂ ਅੱਧੇ ਘੰਟੇ 'ਚ ਜਾਣਾ ਉੱਥੇ ਘੰਟੇ 'ਚ ਪਹੁੰਚ ਜਾਂਗੇ। ਪਰ ਜੇਕਰ ਅਸੀਂ ਖਿਆਲ ਨਹੀਂ ਰੱਖਿਆ ਤਾਂ ਫਿਰ ਕਦੇ ਵੀ ਨਹੀਂ ਪਹੁੰਚਾਂਗੇ। ਹੁਣ ਅਗਲੀ ਵੱਡੀ ਖਬਰ ਦੇ ਉੱਪਰ ਆਪਾਂ ਗੱਲ ਕਰਦੇ ਹਾਂ, ਚਿੱਟੇ ਦੇ ਨਾਲ ਇੱਕੋ ਪਰਿਵਾਰ ਦੇ ਸੱਤ ਵਿਅਕਤੀਆਂ ਦੀ ਮੌਤ ਹੋਈ ਹੈ। ਇਹ ਖਬਰ ਜਗਰਾਉਂ ਤੋਂ ਆ ਰਹੀ ਹੈ। ਜਗਰਾਉਂ ਦੇ ਵਿੱਚ ਇੱਕ ਪਿੰਡ ਸ਼ੇਰੇ ਵਾਲਾ ਦੱਸਿਆ ਜਾ ਰਿਹਾ ਔਰ ਉਹਦੇ ਵਿੱਚ ਅੱਜ ਸੱਤਵੇਂ ਮੈਂਬਰ ਦੀ ਮੌਤ ਚਿੱਟੇ ਨਾਲ ਹੋਣ ਦੀ ਖਬਰ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਉਸੇ ਹੀ ਪਰਿਵਾਰ ਦੇ ਛੇ ਜੀ ਚਿੱਟੇ ਦੇ ਨਾਲ ਮਰ ਚੁੱਕੇ ਨੇ ਤੇ ਅੱਜ ਉਹਨਾਂ ਦੇ ਜਿਹੜਾ ਇੱਕ ਸੱਤਵਾਂ ਮੈਂਬਰ ਹੈ, ਉਹਦੀ ਮੌਤ ਵੀ ਚਿੱਟੇ ਦੇ ਨਾਲ ਹੋ ਗਈ ਹੈ। ਅੱਜ ਦੀਆਂ ਇਹ ਵੱਡੀਆਂ ਖਬਰਾਂ ਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਜਿਹੜੀ ਇਹ ਚਿੱਟੇ ਦੇ ਨਾਲ ਮੌਤਾਂ ਹੋਈਆਂ ਨੇ, ਇਹਨਾਂ ਦੇ ਵਿੱਚ ਅੱਜ ਜਸਵੀਰ ਸਿੰਘ ਨਾਂ ਦਾ ਪੱਚੀ ਸਾਲ ਦਾ ਨੌਜਵਾਨ ਪਿੰਡ ਸ਼ੇਰੇਵਾਲ ਦਾ, ਜਿਹਦੀ ਮੌਤ ਹੋਈ ਦੱਸੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋਈ ਹੈ। ਹੁਣ ਇਹ ਓਵਰਡੋਜ਼ ਕੀ ਹੈ? ਵੇਖੋ, ਇੱਕ ਪਾਸੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਕਾਰਵਾਈ ਨਸ਼ੇ ਦੇ ਵਿੱਚ ਕਰ ਰਿਹਾ, ਪਰ ਦੂਜੇ ਪਾਸੇ ਰੋਜ਼ਾਨਾ ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੋਣ ਦੀਆਂ ਖਬਰਾਂ ਵੀ ਆ ਰਹੀਆਂ, ਜਿਵੇਂ ਕਿ ਅੱਜ ਫਿਰ ਪਿੰਡ ਸ਼ੇਰੇਵਾਲਾ ਜਗਰਾਉਂ ਦੇ ਵਿੱਚੋਂ ਖਬਰ ਆਈ ਹੈ। ਤੇ ਦੂਜੇ ਪਾਸੇ ਕੱਲ ਜਿਵੇਂ ਚਾਲੀ ਕਿਲੋ ਚਿੱਟਾ ਹੈਰੋਇਨ ਇੱਕੋ ਥਾਂ ਤੋਂ ਬਰਾਮਦ ਹੋਇਆ, ਪਰਸੋਂ ਵੀ ਹੋਇਆ, ਅੱਜ ਫੇਰ ਪੰਜ ਕਿਲੋ ਚਿੱਟਾ ਪੁਲਿਸ ਨੇ ਬਰਾਮਦ ਕੀਤਾ। ਲੋਕ ਤਾਂ ਇਹ ਸ਼ਰੇਆਮ ਕਹਿੰਦੇ ਨੇ ਕਿ ਹਜ਼ਾਰਾਂ ਚੋਂ ਇੱਕ ਥਾਂ ਦੇ ਉੱਪਰ ਜ਼ਰੂਰ ਫੜਿਆ ਜਾਂਦਾ, ਪਰ ਬਾਕੀ ਅਜੇ ਚਿੱਟੇ ਦਾ ਕੰਮ ਉਵੇਂ ਚੱਲੀ ਜਾਂਦਾ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਬਹੁਤ ਵੱਡੀ ਸੱਟ ਨਸ਼ੇ ਨੂੰ ਮਾਰੀ ਹੈ, ਪਰ ਲੋਕ ਕਹਿੰਦੇ ਨੇ ਕਿ ਨਹੀਂ, ਅਜੇ ਉਸੇ ਤਰ੍ਹਾਂ ਚਿੱਟਾ ਪੰਜਾਬ ਦੇ ਵਿੱਚ ਚੱਲ ਰਿਹਾ। ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਚਿੱਟਾ ਖਤਮ ਹੋ ਗਿਆ ਕਿ ਉਸੇ ਤਰ੍ਹਾਂ ਚੱਲ ਰਿਹਾ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਸਾਰੇ ਮੁੱਦਿਆਂ ਤੇ ਜ਼ਰੂਰ ਲਿਖਿਓ।